ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਸਭ ਨੂੰ ਖੁਸ਼ੀਆਂ ਖੇੜੇ ਬਖਸ਼ੇ ਜੀ, ਗਰਮੀ ਤੋਂ ਰਾਹਤ ਮਿਲੇ ਜੀ ਸਾਰਿਆਂ ਨੂੰ। ਤੇ ਆਪਾਂ ਕੀਤਾ ਬਲੌਗ ਸਟਾਰਟ ਜੀ, ਹਨਾ, ਵੀਡੀਓ ਬਣਾਉਣ ਲੱਗੇ ਆ। ਤੇ ਇੱਧਰ ਵੇਖ ਲਓ, ਇਹ ਹੱਸਦੀ ਆ, ਇਹਨੂੰ ਲਾਇਆ ਪੱਠੇ ਵੱਢਣੇ, ਮੇਰੇ ਵੱਲ ਹੱਸਦੀ ਆ ਵੀ ਕਿਵੇਂ ਬਲੌਗ ਬਣਾਉਂਦੇ ਆ। ਤੇ ਆਜੋ ਡਿੱਗੇ ਪੱਠੇ ਵੱਢਣੇ ਸਿਖਾਈਏ ਤੁਹਾਨੂੰ ਬਈ, ਜਿਹਨੇ ਨਹੀਂ ਵੱਢਣੇ ਆਉਂਦੇ ਭਾਈ, ਮੇਰੀ ਭੈਣ ਨੂੰ ਕਿਸੇ ਨੂੰ ਆਪਾਂ ਪੱਠੇ ਵੱਢਣੇ ਸਿਖਾ ਦਈਏ ਤੁਹਾਨੂੰ ਬਈ। ਚਲੋ ਜੀ, ਆਏ ਆ ਬਾਹਰ ਆਪਾਂ ਤੇ ਇਹਨੂੰ ਲਾਇਆ ਸੀ ਪੱਠੇ ਵੱਢਣ, ਤੇ ਆਪਾਂ ਕਿਹਾ ਵੀ ਚਲੋ ਜੀ ਬਲੌਗ ਸਟਾਰਟ ਕਰਦੇ ਆ, ਨਾਲੇ ਤੁਹਾਨੂੰ ਦਿਖਾਉਣੇ ਆ। ਫਿਰ ਇਹ ਜਦੋਂ ਵੱਢੇ ਗਏ ਇਹਨੂੰ ਵਾਹਾਂਗੇ, ਨਾਲੇ ਇੱਥੇ ਥੋੜ੍ਹੀ ਜਿਹੀ ਸਬਜ਼ੀ ਲਾਵਾਂਗੇ। ਤੇ ਇੱਧਰ ਅੱਜ ਇਹਦੀ ਛਾਂਗ ਛਗਾਈ ਕਰੂੰ ਹੁਣ ਮੈਂ ਇਸ ਬੂਟੇ ਦੀ। ਇੱਧਰ ਵੀ ਵੱਲ ਲੱਗੀ ਤੋਰੀਆਂ ਵਾਲੀ, ਪਰ ਲੱਗਦਾ ਕੁਛ ਨਹੀਂ ਇਹਨੂੰ। ਤੇ ਪਹਿਲਾਂ ਚਰੀ ਦੇ ਓਹਲੇ ਸੀਗੀ ਤੇ ਹੁਣ ਨਹੀਂ ਲੱਗਦਾ ਕੁਛ, ਕੋਈ ਫਲ ਨਹੀਂ ਲੱਗਾ। ਗਾਂਹ ਜਾ ਕੇ ਜਦੋਂ ਅੱਸੂ ਕੱਤੇ 'ਚ ਲੱਗੂ, ਉਦੋਂ ਸਵਾਦ ਵੀ ਨਹੀਂ ਲੱਗਣੀਆਂ ਤੋਰੀਆਂ, ਉਦੋਂ ਗਾਜਰਾਂ ਗੋਭੀ ਦੀ ਰੁੱਤ ਆ ਜੂਗੀ ਜੀ। ਤੇ ਇੱਧਰ ਚੀਕੂਆਂ ਦਾ ਬੂਟਾ ਆਪਣਾ, ਚੀਕੂਆਂ ਦਾ ਫਲ ਝੜ ਗਿਆ ਲੱਗਦਾ ਮੈਨੂੰ, ਲੱਗਾ ਤਾਂ ਕਾਫੀ ਸੀਗਾ। ਥੱਲੇ ਉੱਗ ਰਿਹਾ ਐਰੋ ਐਲੋਵੀਰਾ ਕੀ ਇਹਨੂੰ ਕਹਿੰਦੇ ਆ ਹਨਾ, ਮੈਨੂੰ ਜਮਾਂ ਨਹੀਂ ਸੂਟ ਕਰਦਾ ਇਹ। ਸੂਟ ਕਰਦਾ ਕਿ ਸ਼ੂਟ ਕਰਦਾ ਹੁੰਦਾ ਬਈ। ਇੱਧਰ ਆਪਣਾ ਤੂਤ ਹੈ ਜੀ, ਇਹਨੂੰ ਵੀ ਆਪਾਂ ਛਾਂਗ ਛਕਾਈ ਕਰਾਂਗੇ ਕਿਉਂਕਿ ਇਹਦਾ ਮੁੱਢ ਵਧੀਆ ਬਣ ਜੂ। ਜੇ ਵਧੀਆ ਨਿਕਲਿਆ ਫਿਰ ਟੋਕਰੇ ਬਣ ਜਿਆ ਕਰਨਗੇ। ਆਪਣੇ ਟੋਕਰੇ ਖਤਮ ਹੋ ਗਏ ਹੁਣ, ਖੇਤੋਂ ਵੀ ਤੂਤ ਆਪਣਾ ਖਰਾਬ ਹੋ ਗਿਆ ਸੀ, ਪੱਟਤਾ ਸੀ। ਤੇ ਇੱਧਰ ਸ਼ਾਇਦ ਪਹਿਲਾਂ ਇੱਥੇ ਨਾਰ ਦਾ ਬੂਟਾ ਹੁੰਦਾ ਸੀਗਾ ਹਨਾ, ਉਹਦੇ ਉੱਤੇ ਪਰਮਲਾਂ ਦੀ ਵੱਲ ਚੜਾਈ ਸੀ ਤੇ ਮੈਂ ਪੱਟੀ ਤਾਂ ਜੜੋਂ ਗਈ ਸੀ, ਪਰ ਫਿਰ ਵੀ ਮੈਨੂੰ ਲੱਗਦਾ ਪਰਮਲਾਂ ਦੀ ਵੱਲ ਹੋ ਗਈ ਹੈ। ਹੋ ਜੂਗੀ ਤਾਂ ਕੋਈ ਗੱਲ ਨਹੀਂ ਜੀ, ਚੰਗੀ ਗੱਲ ਹੀ ਹੈ ਜੇ ਹੋ ਜੂਗੀ। ਆਪਦੇ ਆਪ ਚੀਜ਼ ਜਿਹੜੀ ਉਗਦੀ ਆ ਉਹਨੂੰ ਰੱਖ ਲੈਣਾ ਚਾਹੀਦਾ, ਕਾਹਨੂੰ ਖਰਾਬ ਕਰਨੀ ਹੈ ਨਾ, ਕੁਦਰਤ ਦੀ ਦੇਣ ਆ। ਤੇ ਇੱਧਰ ਆਪਣੀਆਂ ਭਿੰਡੀਆਂ ਦੇ ਬੂਟੇ ਨਿਕਲੇ ਆਏ, ਇਹਨਾਂ ਨੂੰ ਆਪਾਂ ਕੱਟ ਦਾਂਗੇ ਉੱਤੋਂ ਤੇ ਦੁਬਾਰਾ ਫੁੱਟਿਆ ਆਉਣਗੀਆਂ ਸਿਆਲ 'ਚ। ਕਿਤੇ ਜੀ ਕਰਿਆ ਤਾਂ ਭਿੰਡੀਆਂ ਧਰੀਆਂ ਜਾਂਦੀਆਂ, ਕਿਉਂਕਿ ਥੱਲੇ ਉਹਦੀ ਫਟਾਈ ਸ਼ੁਰੂ ਹੋ ਗਈ ਹੈ ਜੀ। ਫੁੱਟਣਗੀਆਂ ਜੀ ਸਾਰੀਆਂ। ਤੇ ਜਦੋਂ ਇਹਨਾਂ ਨੂੰ ਫਲ ਲੱਗਣੋਂ ਹਟ ਗਿਆ, ਵੈਸੇ ਖਾਣ ਨੂੰ ਹੁਣ ਜੀ ਨਹੀਂ ਕਰਦਾ, ਗਵਾਰਾ ਭਿੰਡੀਆਂ ਬਹੁਤ ਖਾਧੀਆਂ ਜੀ, ਕਿਉਂਕਿ ਹੋਰ ਕੋਈ ਸਬਜ਼ੀ ਨਹੀਂ ਹੁੰਦੀ ਸੀ ਤੇ ਮਨ ਨਹੀਂ ਕਰਦਾ ਹੁਣ ਖਾਣ ਨੂੰ। ਫੇਸ ਦੇ ਉੱਤੋਂ ਓਇਲੀ ਓਇਲੀ ਤੇ ਰੇਲ ਤਰੇਲ ਤੇਲ ਤੇਲ ਨਿਕਲਦਾ ਜੀ। ਹੁਣ ਕੋਈ ਹੋਰ ਸਬਜ਼ੀ ਦਾਲ ਖਾ ਲਿਆ ਕਰਾਂਗੇ।
ਲਓ ਜੀ, ਇੱਧਰ ਆਪਣੀਆਂ ਡੇਕਾਂ, ਅਸੀਂ ਤਾਂ ਡੇਕਾਂ ਕਹਿੰਦੇ ਆ, ਕਿਸੇ ਹੋਰ 'ਚ ਕੋਈ ਦੇਖਦਾ ਤਾਂ ਦੱਸਿਓ ਤੁਸੀਂ ਕੀ ਕਹਿੰਦੇ ਆ। ਮੈਂ ਤਾਂ ਡੇਕਾਂ ਹੀ ਕਹਿੰਦੀ ਵੈਸੇ। ਇਹ ਇੱਧਰ ਸਾਡਾ ਹੈਗਾ ਮਸੰਮੀ ਦਾ ਬੂਟਾ, ਪਰ ਇਹ ਦਸੰਬਰ 'ਚ ਜਾ ਕੇ ਪੱਕਦੇ, ਉਦੋਂ ਇਹ ਕਿੰਨੂ ਹੋ ਜਾਂਦੇ ਆ। ਐਰਕੀ ਇਹਨਾਂ ਨੂੰ ਜਦੋਂ ਇੱਥੇ ਅੱਗ ਲਾਈ ਹਨਾ, ਉਦੋਂ ਹਵਾ ਹੋਰ ਪਾਸੇ ਸੀ ਤੇ ਜਦੋਂ ਇਹਦੇ ਨੇੜੇ ਪਹੁੰਚੀ ਉਦੋਂ ਹਵਾ ਇੱਧਰ ਨੂੰ ਆ ਗਈ ਤੇ ਇਹਨੂੰ ਸੇਕ ਲੱਗ ਗਿਆ ਵਿਚਾਰੀ ਨੂੰ। ਇਹਨੂੰ ਬਹੁਤ ਫਲ ਲੱਗਾ ਸੀਗਾ, ਇਹਨੂੰ ਇੱਕ ਦੋ ਹੀ ਬਚਿਆ ਵੇ। ਇਹ ਜਾ ਕੇ ਦਸੰਬਰ 'ਚ ਪੂਰੇ ਪੱਕ ਜਾਣਗੇ। ਤੇ ਜਾਂ ਉੱਪਰ ਲੱਗੇ ਆ ਬਸ ਚਾਰ ਪੰਜ, ਕਿਉਂਕਿ ਦੁਬਾਰਾ ਫੂਟ ਤਾਂ ਇਹ ਕਰਿਆ, ਇਹਨੂੰ ਫਲ ਨਹੀਂ ਪਿਆ। ਫਲ ਅਕਸਰ ਹਨਾ ਰੁੱਤ ਨਾਲ ਹੀ ਹਰ ਇੱਕ ਚੀਜ਼ ਲੱਗਦੀ ਹੈ ਹਨਾ, ਬਿਨਾਂ ਰੁੱਤ ਤੋਂ ਕੁਝ ਵੀ ਨਹੀਂ ਹੁੰਦਾ। ਤੇ ਬਹੁਤ ਖਾਂਦੇ ਅਸੀਂ ਸਿਆਲ ਦੇ ਵਿੱਚ, ਪਰ ਐਰਕੀ ਨਹੀਂ ਮਿਲਣੇ, ਕਿਉਂਕਿ ਐਰਕੀ ਪਹਿਲਾਂ ਹੀ ਆਹ ਦੇਖੋ ਸਾਰੇ ਇੰਨਾ ਫਲ ਲੱਗਾ ਸੀ। ਆ ਨਿੱਕੇ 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 ਜਿਹੜੇ ਹੈਗੇ ਸਾਰੇ ਮਸੰਮੀ ਦੇ ਸੀਗੇ। ਬਹੁਤ ਫਲ ਲੱਗਾ ਸੀ ਉਦੋਂ, ਇੰਨੇ ਪੱਤੇ ਨਹੀਂ ਸੀ ਜਿੰਨਾ ਇਹਨੂੰ ਫਲ ਲੱਗਾ ਸੀ। ਪਰ ਪਤਾ ਨਹੀਂ ਇੱਕਦਮ ਹੀ ਬੁੱਲਾ ਇੱਧਰ ਨੂੰ ਆਇਆ ਹਵਾ ਦਾ ਹਨਾ, ਤੇ ਸਾਰਾ ਇਹਨੂੰ ਸੇਕ ਪੈ ਗਿਆ। ਹੇ ਹੇ, ਧੁੱਪ ਧੁੱਪ ਧੁੱਪ। ਕੱਲ੍ਹ ਵੀ ਹਨਾ ਮੈਂ ਵੀਡੀਓ ਪਾਈ ਸੀਗੀ, ਮੀਂਹ ਬਹੁਤ ਚੜ੍ਹ ਕੇ ਆਇਆ ਸੀ, ਨਹੀਂ ਪਿਆ। ਫਰੀਦਕੋਟ, ਜੀਰੇ ਹਨਾ, ਹੋਰ ਬਹੁਤ ਮੈਨੂੰ ਕਮੈਂਟ ਆਏ ਹਨਾ ਵੀ ਇੱਥੇ ਸਾਡੇ ਮੀਂਹ ਪੈ ਗਿਆ, ਪਰ ਸਾਡੇ ਨਹੀਂ ਪਿਆ ਹਨਾ। ਅੱਜ ਸੁਬਾਹ ਵੀ ਇੰਨਾ ਤਾ ਲੱਗਾ, ਇੰਨਾ ਚੜ੍ਹ ਕੇ ਆਇਆ ਵੀ ਮੀਂਹ ਪਊਗਾ ਵੀ, ਸੁਬਾਹ ਵੀ ਮੀਂਹ ਨਹੀਂ ਪਿਆ। ਹੁਣ ਵੀ ਹਵਾ ਥੋੜ੍ਹੀ ਜਿਹੀ ਚੱਲੀ ਆ, ਪਰ ਤਾ ਬਹੁਤ ਲੱਗਾ। ਕੈਮਰਾ ਜ਼ੂਮ ਕਰਕੇ ਵੇਖਾਂ ਮੈਂ, ਕਾਟੋ ਬੈਠੀ ਉਹ ਉੱਥੇ, ਕਿਸੇ ਨੂੰ ਦਿਸ ਜੇ ਤਾਂ। ਕਾਟੋ ਵਿਚਾਰੀ ਡਰਦੀ ਤਾਂ ਜਾ ਵੜੀ। ਉਹਨੇ ਕਿਹਾ ਮੈਨੂੰ ਕੁਛ ਕਹੂਗੀ ਇਹ, ਬਾਕੀ ਜਾਣੇ। ਲਓ ਜੀ, ਉਹਨੇ ਤਾਂ ਪੱਠੇ ਵੱਢ ਲਏ ਵਿਚਾਰੀ ਨੇ ਹਨਾ, ਇਹ ਨਾਲ ਦੀ ਨਾਲ ਚੱਕੀ ਜਾਂਦੇ ਆ। ਤੇ ਆਪਣਾ ਸੈਰ ਸਪਾਟਾ ਤੇ ਵੀਡੀਓ ਹੀ ਬਣੀ ਹੈ। ਤੇ ਇੱਧਰ ਆਪਾਂ ਦੇਖ ਲੈਂਦੇ ਆ ਕੋਈ ਸਬਜ਼ੀ, ਮਤਲਬ ਕਿ ਤੋਰੀ। ਹੋਰ ਸਬਜ਼ੀ ਤੇ ਆਪਣਾ ਧਿਆਨ ਨਹੀਂਗਾ, ਗਵਾਰਾ ਭਿੰਡੀ ਆਪਾਂ ਨਹੀਂ ਖਾਂਦੇ। ਲੱਗੀ ਸੀਗੀ ਸ਼ਾਇਦ, ਉਹ ਲੱਗੀ ਤੋਰੀ, ਇੱਕ ਤੋਰੀ ਲੱਗੀ, ਇੱਕ ਹੋਰ ਲੱਭਦੇ ਆ ਜੀ, ਟਰਾਈ ਮਾਰਦੇ ਆ ਤੋਰੀ ਲੱਭਣ 'ਚ।
ਲਓ ਜੀ, ਇੱਕ ਤੋਰੀ ਲੱਭ ਗਈ ਆਪਾਂ ਨੂੰ, ਇੱਕ ਸੁੱਕੀ ਨਿਕਲ ਗਈ, ਥੋੜ੍ਹੀ ਜਿਹੀ ਵਧੀ ਨਹੀਂ। ਤੇ ਇੱਧਰ ਆਪਣੇ ਪੁਦੀਨਾ ਬਹੁਤ ਹੋਇਆ, ਇੱਧਰੋਂ ਵੱਟੋ ਵੱਟ। ਮੇਰੇ ਨਾਲ ਐਡ ਹੈ ਭੈਣ ਇੱਕ ਹਨਾ, ਔਰਗੈਨਿਕ ਗਾਰਡਨਿੰਗ ਵਾਲੀ ਹਨਾ, ਉਹ ਵਿਚਾਰੀ ਗਮਲਿਆਂ 'ਚ ਲਾਉਂਦੀ ਆ ਹਨਾ, ਪਿੰਡ 'ਚ ਘਰ। ਤੇ ਇੱਧਰ ਵੇਖ ਭੈਣੇ, ਪੁਦੀਨਾ ਵਾਧੂ ਹੁੰਦਾ ਆਪਦੇ ਆਪ ਪਾਣੀ ਨਾਲ ਦੀ ਨਾਲ। ਆ ਜਾਓ। ਚਲੋ ਜੀ, ਆਹ ਤੋਰੀ ਇੱਕ ਲੱਗਦੀ ਆ, ਸ਼ਾਇਦ ਇਹ ਤੋਰੀ ਵੱਡੀ ਹੋ ਜੇ ਫੇਰ ਇੱਕ ਇੱਕ ਤੋਰੀ ਕਰਕੇ ਸਬਜ਼ੀ ਬਣਦੀ ਆ। ਇੱਧਰ ਲੱਗੀ ਆ। ਠੀਕ ਆ ਬਈ, ਇੱਕ ਤੋਰੀ ਲੱਭੀ ਆ ਤੇ ਦੁੱਧ ਪਾ ਕੇ ਸਬਜ਼ੀ ਬਣ ਜੂ। ਲਓ ਜੀ, ਨਾਲੇ ਆਪਣੀ ਹੋ ਗਈ ਸੈਰ, ਨਾਲੇ ਬਣ ਗਈ ਵੀਡੀਓ। ਤੇ ਜੇ ਟਾਈਮ ਹੋਇਆ ਤਾਂ ਆਪਾਂ ਹੁਣ ਪਾ ਦਾਂਗੇ ਤੇ ਨਹੀਂ ਆਪਾਂ ਪਾ ਦਾਂਗੇ ਕੱਲ੍ਹ ਨੂੰ ਵੀਡੀਓ ਜਾਂ ਲੇਟ ਪਾ ਦਾਂਗੇ ਵੀ ਅੱਜ ਮੇਰਾ ਕੋਈ ਮੂਡ ਨਹੀਂ ਸੀ ਵੈਸੇ ਵੀਡੀਓ ਪਾਉਣ ਦਾ। ਹੋ ਜੀ, ਚੱਲੀਏ।
ਇੱਕ ਪਾਸੇ ਨਾ ਵੜਦੀ, ਇੱਕ ਪਾਸੇ ਕਰੀ ਐਵੇਂ ਨਾ ਕੰਜਰ ਦੀ ਵੀਡੀਓ ਬਣਾ ਕੇ ਪਾ।
ਹਵਾ ਲੱਗਦੀ ਹੈ। ਤੁਹਾਡੀ ਬਣ ਗਈ ਵੀਡੀਓ ਭਾਈ, ਨਾ ਬੋਲੋ ਵਿੱਚ ਹੁਣ। ਮੇਰੇ ਆਪਦੇ ਵੱਲ ਨੂੰ ਕੈਮਰਾ ਕਿਉਂ, ਇੰਨਾ ਕੈਮਰੇ ਤੋਂ ਬੰਦਾ ਡਰਦਾ। ਕੈਮਰੇ ਮੂਹਰੇ ਕੈਮਰੇ ਮੂਹਰੇ ਆ ਕੇ ਗੱਲ ਕਰਨ ਤੋਂ ਹਨਾ ਕਿੰਨਾ ਡਰਦੇ ਆ। ਪਹਿਲਾਂ ਪਹਿਲਾਂ ਮੈਨੂੰ ਵੀ ਸੀਗਾ, ਪਰ ਮੈਨੂੰ ਥੋੜ੍ਹਾ ਟਾਈਮ ਜੀ ਜਾਕ ਜੀ ਆਈ, ਫਿਰ ਮੈਂ ਲੱਗ ਗਈ ਸੀਗੀ। ਤੇ ਇੱਧਰ ਆਪਾਂ ਕਰਦੇ ਹਾਂ ਬੂਟੇ ਦੀ ਤੂਤ ਦੀ ਕਾਂਟ ਛਾਂਟ, ਇੰਨਾ ਕੁ ਆਪਾਂ ਛਾਂਗਤਾ। ਤੇ ਚਲੋ ਜੀ, ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਲਾਈਕ ਸ਼ੇਅਰ ਵੀ ਮੇਰੀ ਵੀਡੀਓ ਨੂੰ ਕਰ ਦਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਤੁਹਾਡੀ ਸਪੋਰਟ ਦੀ ਲੋੜ ਹੈ ਜੀ। ਮੇਰੇ ਅੱਧ ਤੇ ਅੱਧ ਤੋਂ ਜ਼ਿਆਦਾ ਹੋ ਗਏ ਮੇਰੇ ਸਬਸਕ੍ਰਾਈਬਰ, ਥੋੜ੍ਹੀ ਜਿਹੀ ਹੋਰ ਸਪੋਰਟ ਕਰ ਦਿਓ ਪਲੀਜ਼, ਰਿਕਵੈਸਟ ਹੀ ਆ। ਲਾਈਕ ਕਮੈਂਟ ਕਰ ਦਿਆ ਕਰੋ, ਵਿਊ ਬਹੁਤ ਆਉਂਦੇ ਪਰ ਲਾਈਕ ਕਮੈਂਟ ਕੋਈ ਨਹੀਂ ਕਰਦਾ। ਠੀਕ ਹੈ ਜੀ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ ਜੀ। ਫੁੱਲ ਵਾਚ ਕਰਿਓ ਜੀ ਮੇਰੀ ਵੀਡੀਓ, ਪੂਰੀ ਵੇਖਿਓ। ਠੀਕ ਹੈ ਜੀ, ਓਕੇ ਜੀ।